ਗੜ੍ਹਸ਼ੰਕਰ ਦੇ ਪਿੰਡ ਪਦਰਾਣਾ ਵਿੱਖੇ ਕਾਂਗਰਸ ਪਾਰਟੀ ਦੇ ਉਮੀਦਵਾਰ ਵਿਜੈ ਇੰਦਰ ਸਿੰਗਲਾ ਦੁਆਰਾ ਚੋਣ ਪ੍ਰਚਾਰ ਦਾ ਆਯੋਜਨ ਕੀਤਾ ਗਿਆ।
ਔਰ ਬੇਰੋਜ਼ਗਾਰੀ ਦਾ ਹੱਲ ਕਰਨਾ।
ਬਹੁਤ ਸਾਰਾ ਪਿਆਰ ਤੇ ਆਸ਼ੀਰਵਾਦ ਅੱਜ ਗੜ੍ਹਸ਼ੰਕਰ ਇਲਾਕੇ ਦੇ ਲੋਕਾਂ ਨੇ ਅੱਜ ਇਸ ਚੋਣ ਰੈਲੀ ਦੇ ਤਹਿਤ ਵੱਡੇ ਪੱਧਰ ਦਾ ਦਿੱਤਾ ਹੈ ਔਰ ਜਿਸ ਤਰ੍ਹਾਂ ਦਾ ਜੋਸ਼ ਲੋਕਾਂ 'ਚ ਦੇਖਣ ਨੂੰ ਮਿਲਿਆ ਹੈ, ਮੈਨੂੰ ਲੱਗਦਾ ਲੋਕਾਂ ਨੇ ਮਨ ਬਣਾਇਆ ਹੈ ਕਿ ਆਉਣ ਵਾਲੇ 1 ਤਰੀਕ ਨੂੰ ਕਾਂਗਰਸ ਪਾਰਟੀ ਦੇ ਹੱਕ 'ਚ ਫਤਵਾ ਦੇਣਾ ਹੈ। ਜੋ ਮੁੱਦੇ ਆਪਾਂ ਰੱਖੇ ਹੈ, ਤੁਹਾਨੂੰ ਪਤਾ ਹੀ ਹੈ, ਮੇਰਾ ਡਿਵੈਲਪਮੈਂਟ ਦਾ ਏਜੰਡਾ ਹੈ। ਇਸ ਇਲਾਕੇ ਨੂੰ ਜੋ ਜ਼ਰੂਰਤ ਹੈ, ਜੋ ਇਲਾਕੇ ਦੀ ਤਕਲੀਫ ਹੈ, ਉਸ ਨੂੰ ਹੱਲ ਕਰਨਾ ਹੈ। ਔਰ ਇਲਾਕਾ ਅੱਗੇ ਜਾਵੇ, ਲੋਕ ਅੱਗੇ ਜਾਣ, ਨੌਜਵਾਨ ਬੱਚਿਆਂ ਦਾ ਚੰਗਾ ਭਵਿੱਖ ਹੋਵੇ, ਇਹੀ ਮੇਰਾ ਟੀਚਾ ਹੈ। ਔਰ ਇਸੇ ਗੱਲ ਨੂੰ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਦੱਬ ਕੇ ਚੱਕਾਂਗੇ ਤਾਂ ਕਿ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਨਾਲ ਜੁੜੀਆਂ ਜਿਹੜੀਆਂ ਸਮੱਸਿਆਵਾਂ ਹੈ, ਉਹਨਾਂ ਨੂੰ ਅਸੀਂ ਹੱਲ ਕਰ ਸਕੀਏ ਔਰ ਲੋਕਾਂ ਨੂੰ ਉਹ ਸਹੂਲਤਾਂ ਦਵਾ ਸਕੀਏ। ਪਤਾ ਨਹੀਂ, ਉਹ ਤਾਂ ਹੁਣ ਉਹਨਾਂ ਦਾ ਬਿਆਨ ਹੈ ਵੀ ਉਹ ਪਹਿਲਾਂ ਉਹਨਾਂ ਨੇ 1000 ਦਾ ਵਾਅਦਾ ਕੀਤਾ ਸੀ, 27 ਮਹੀਨੇ ਹੋ ਗਏ, ਇੱਕ ਉਹ ਨਹੀਂ ਆਇਆ। ਤੇ ਬੀਬੀਆਂ ਨੇ ਜਿਹੜੀਆਂ ਵਿਚਾਰੀਆਂ ਨੇ ਬਟੂਏ ਨਵੇਂ ਲਿੱਤੇ ਸੀ, ਉਹਨਾਂ ਨੂੰ ਹਜ਼ਾਰ ਹਜ਼ਾਰ ਨਹੀਂ ਮਿਲਿਆ ਹਾਲੇ ਤੱਕ। ਤਾਂ 27,000 ਤਾਂ ਆਇਆ ਨਹੀਂ, ਹੁਣ 1100 ਦਾ ਬਿਆਨ ਆ ਗਿਆ। ਇਕੱਲੇ 1000 ਵਾਲੀ ਜਾਂ 1100 ਦੀ ਗੱਲ ਨਹੀਂ, ਜਿੰਨੇ ਵਾਅਦੇ ਆਮ ਆਦਮੀ ਪਾਰਟੀ ਨੇ ਚੋਣਾਂ 'ਚ ਕੀਤੇ ਸੀ ਲੋਕਾਂ ਨਾਲ, ਉਹਨਾਂ 'ਚੋਂ ਤੁਸੀਂ ਮੈਨੂੰ ਦੱਸ ਦਿਓ ਕਿ ਕੀ ਚੀਜ਼ ਪੂਰੀ ਹੋਈ ਹੈ। ਇਹਨਾਂ ਨੇ ਕਿਹਾ ਸੀ ਅਸੀਂ ਬੇਰੁਜ਼ਗਾਰੀ ਖਤਮ ਕਰਾਂਗੇ, ਇਹਨਾਂ ਨੇ ਕਿਹਾ ਸੀ ਕਿ ਅਸੀਂ ਨੌਜਵਾਨ ਬੱਚਿਆਂ ਦੇ ਰੋਜ਼ਗਾਰ ਦਾ ਪ੍ਰਬੰਧ ਕਰਾਂਗੇ, ਇਹਨਾਂ ਨੇ ਕਿਹਾ ਸੀ ਕਿ ਸਾਡੇ ਜਿਹੜੇ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਅਸੀਂ ਪੱਕੇ ਕਰਾਂਗੇ, ਹਰਾ ਪੈਨ ਚਲਾਵਾਂਗੇ। ਮੁੜ ਕੇ ਇਹਨਾਂ ਨੇ ਕਿਹਾ ਸੀ ਬੀਬੀਆਂ ਨੂੰ 1000 ਰੁਪਇਆ ਦੇਵਾਂਗੇ। ਫਿਰ ਇਹਨਾਂ ਨੇ ਕਿਹਾ ਸੀ ਪੰਜਾਬ 'ਚੋਂ ਮਾਈਨਿੰਗ ਖਤਮ ਕਰਾਂਗੇ। ਫਿਰ ਇਹਨਾਂ ਨੇ ਕਿਹਾ ਸੀ ਪੰਜਾਬ 'ਚੋਂ ਡਰੱਗਸ ਖਤਮ ਕਰਾਂਗੇ। ਅੱਜ ਪੰਜਾਬ ਦੇ ਲੋਕ ਇਹ ਗੱਲ ਨੂੰ ਸਮਝ ਗਏ ਕਿ ਪਿਛਲੇ 2.25 ਸਾਲ ਪਹਿਲਾਂ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਲੋਕਾਂ ਨਾਲ ਬਹੁਤ ਬੜਾ ਧੋਖਾ ਕੀਤਾ ਔਰ ਇਹਨਾਂ ਦੀਆਂ ਵੋਟਾਂ ਲੈ ਗਏ ਔਰ ਲੋਕਾਂ ਨੂੰ ਇਹ ਲੱਗਿਆ ਕਿ ਪਤਾ ਨਹੀਂ ਕਿੰਨਾ ਵੱਡਾ ਬਦਲਾਵ ਸੂਬੇ 'ਚ ਆਊਗਾ। ਤੇ ਅੱਜ 2.25 ਸਾਲ 'ਚ ਲੋਕ ਸਮਝ ਗਏ। ਅੱਜ ਜੇ 1000 ਨਹੀਂ ਦਿੱਤਾ ਗਿਆ 2.25 ਸਾਲਾਂ 'ਚ, ਤਾਂ ਜਿਹੜੀ 1100 ਦੀ ਗੱਲ ਹੈ, ਇਹਦੀ ਤਾਂ ਕੋਈ ਅਹਿਮੀਅਤ ਨਹੀਂ ਰਹੀ। ਇਹ ਤਾਂ ਅੱਜ ਬੁਖਲਾਹਟ ਦੀ ਇੱਕ ਨਿਸ਼ਾਨੀ ਲੱਗਦੀ ਹੈ।
ਸਰ, ਹਲਕੇ ਦੇ ਲੋਕ ਕੀ ਲੋਕ ਭਰੋਸਾ ਕਰਦੇ?
ਦੇਖੋ, ਪੰਜਾਬ ਇੱਕ ਅੱਡ ਕਿਸਮ ਦਾ ਸੂਬਾ ਹੈ। ਜਦੋਂ ਪੰਜਾਬ ਦੇ ਵਿੱਚ ਅਲਾਇੰਸ ਦੀ ਗੱਲ ਆਈ ਸੀ, ਉਸ ਵੇਲੇ ਵੀ ਪੰਜਾਬ ਦੀ ਸਮੁੱਚੀ ਕਾਂਗਰਸ ਪਾਰਟੀ ਨੇ ਆਪਣੀ ਆਲਾ ਕਮਾਨ ਨੂੰ ਇਹ ਕਿਹਾ ਸੀ ਕਿ ਪੰਜਾਬ ਦੇ ਲੋਕ, ਪੰਜਾਬ ਦੇ ਵਰਕਰ, ਪੰਜਾਬ ਦੇ ਸਾਰੇ ਲੋਕਾਂ ਦੀ ਇਸੇ ਗੱਲ ਦੇ ਉੱਪਰ ਸਹਿਮਤੀ ਹੈ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਨਾਲ ਅਲਾਇੰਸ ਨਹੀਂ ਹੋਣਾ ਚਾਹੀਦਾ, ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਹੈ। ਪੰਜਾਬ ਤੋਂ ਆਪਾਂ ਦੇਖਿਆ ਕਿ ਜਦੋਂ ਸਰਕਾਰ ਆਈ ਆਮ ਆਦਮੀ ਪਾਰਟੀ ਦੀ, 3 ਮਹੀਨੇ ਦੇ ਅੰਦਰ ਅੰਦਰ ਹੀ ਸਿੱਧੂ ਮੂਸੇਵਾਲੇ ਜੀ ਦਾ ਕਤਲ ਹੋਇਆ। ਤੇ ਤੁਸੀਂ ਦੇਖੋ ਕਿ ਪਹਿਲੀ ਜਿਮਨੀ ਚੋਣ ਜਿਹੜੀ ਆਈ, ਉਹ ਜਿਮਨੀ ਚੋਣ ਦੇ ਵਿੱਚ ਲੋਕਾਂ ਨੇ ਫਤਵਾ ਆਮ ਆਦਮੀ ਪਾਰਟੀ ਦੇ ਖਿਲਾਫ ਦਿੱਤਾ। ਤੋ ਇਸ ਕਰਕੇ ਇਹ ਗੱਲ ਬਿਲਕੁਲ ਕਲੀਅਰ ਹੈ। ਅੱਜ ਜੇ ਆਪਾਂ ਮੁੱਦਿਆਂ ਦੀ ਗੱਲ ਕਰ ਰਹੇ ਹਾਂ, ਜੇ ਕਿਤੇ ਕਾਂਗਰਸ ਪਾਰਟੀ ਦਾ ਅਲਾਇੰਸ ਹੁੰਦਾ ਆਮ ਆਦਮੀ ਪਾਰਟੀ ਨਾਲ, ਤਾਂ ਅੱਜ ਸਾਰਾ ਜਿਹੜਾ ਆਮ ਆਦਮੀ ਪਾਰਟੀ ਦਾ ਗੁੱਸਾ ਹੈ, ਉਹ ਵੀ ਲੋਕਾਂ ਦਾ ਕਾਂਗਰਸ ਤੇ ਨਿਕਲਣਾ ਸੀ। ਤੋ ਇਸ ਕਰਕੇ ਜਿਹੜਾ ਫੈਸਲਾ ਕਾਂਗਰਸ ਪਾਰਟੀ ਨੇ ਉਸ ਵੇਲੇ ਕੀਤਾ ਕਿ ਸਾਡਾ ਅਲਾਇੰਸ ਨਹੀਂ ਹੋਣਾ ਚਾਹੀਦਾ ਪੰਜਾਬ 'ਚ, ਕਿਉਂਕਿ ਪੰਜਾਬ ਇੱਕ ਬਾਰਡਰ ਦਾ ਇਲਾਕਾ ਹੈ, ਪੰਜਾਬ ਨੇ ਪਹਿਲਾਂ ਵੀ ਬੜਾ ਨੁਕਸਾਨ ਝੱਲਿਆ ਹੈ ਤੇ ਪੰਜਾਬ ਹੁਣ ਦੁਬਾਰਾ ਹੋਰ ਨੁਕਸਾਨ ਨਹੀਂ ਝੱਲ ਸਕਦਾ। ਪੰਜਾਬ 'ਚ ਕਪੈਸਿਟੀ ਨਹੀਂ ਹੈ, ਪੰਜਾਬ ਦੇ ਲੋਕਾਂ 'ਚ ਇਹ ਗੱਲ ਦੀ ਕਪੈਸਿਟੀ ਨਹੀਂ ਹੈ। ਅੱਜ ਪੰਜਾਬ ਦੇ ਵਿੱਚ ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਰੇ ਅਮਨ ਸ਼ਾਂਤੀ ਨੂੰ ਬਰਕਰਾਰ ਰੱਖਣ ਦੀ ਲੋੜ ਹੈ, ਇਹਨੂੰ ਕਾਇਮ ਰੱਖਣ ਦੀ ਲੋੜ ਹੈ। ਤੇ ਇਸ ਕਰਕੇ ਹੀ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਤੇ ਅੱਜ ਤੱਕ ਉਹਦੇ ਮਾਤਾ ਪਿਤਾ ਸਰਕਾਰਾਂ ਕੋਲੇ, ਚਾਹੇ ਬੀਜੇਪੀ ਦੀ ਸਰਕਾਰ ਹੈ ਦਿੱਲੀ ਦੀ ਤੇ ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਦੋਨਾਂ ਕੋਲੇ ਜ਼ੋਰਦਾਰ ਤਰੀਕੇ ਨਾਲ ਇਨਸਾਫ ਮੰਗ ਰਹੀ ਹੈ।
ਅੱਜ ਹੀ ਹੋਇਆ ਸੀ।
ਤੇ ਅੱਜ 2 ਸਾਲ ਹੋ ਗਏ ਉਸ ਗੱਲ ਨੂੰ ਪੂਰੇ ਹੋਏ ਤੇ ਉਹ ਇਨਸਾਫ ਅੱਜ ਤੱਕ ਨਹੀਂ ਮਿਲਿਆ। ਤੇ ਤੁਸੀਂ ਦੱਸੋ ਕਿ ਕਿਹੜੇ ਮੂੰਹ ਨਾਲ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨਾਲ ਅਲਾਇੰਸ ਕਰਦੇ? ਹਾਂ, ਇਹ ਹੋ ਠੀਕ ਹੈ, ਇੱਕ ਮਹਾਗਠਬੰਧਨ ਹੋ ਰਿਹਾ ਬੀਜੇਪੀ ਨੂੰ ਹਰਾਉਣ ਵਾਸਤੇ, ਕਿਉਂਕਿ ਬੀਜੇਪੀ ਦੀ ਸਰਕਾਰ ਨੇ ਵੀ ਉਹੀ ਗੱਲ ਕੀਤੀ ਹੋਈ ਹੈ ਪੂਰੇ ਦੇਸ਼ ਦੇ ਵਿੱਚ। ਜਿਸ ਤਰੀਕੇ ਨਾਲ ਤੁਸੀਂ ਦੇਖਿਆ ਕਿ ਜਦੋਂ ਸਰਕਾਰ ਬਣੀ ਸੀ, ਇਹਨਾਂ ਨੇ 2 ਕਰੋੜ ਰੋਜ਼ਗਾਰ ਦੀ ਗੱਲ ਕੀਤੀ, 15 ਲੱਖ ਦੀ ਗੱਲ ਕੀਤੀ। ਅੱਜ ਕਿਸੇ ਨੂੰ ਕੋਈ ਰੋਜ਼ਗਾਰ ਨਹੀਂ ਮਿਲਿਆ, ਅੱਜ ਕੋਈ 15 ਲੱਖ ਨਹੀਂ ਆਇਆ। ਤੇ ਅੱਜ ਇਹ ਜਦੋਂ ਵੀ ਵੋਟ ਮੰਗਦੇ ਆ, ਇਹ ਧਰਮ ਦੇ ਨਾਮ ਤੇ ਵੋਟ ਮੰਗਦੇ ਆ, ਇਹ ਜਾਤ ਪਾਤ ਦੇ ਨਾਮ ਤੇ ਵੋਟ ਮੰਗਦੇ ਆ। ਮਹਿੰਗਾਈ ਦਾ ਕੀ ਹਾਲ ਹੈ ਦੇਸ਼ ਦੇ ਵਿੱਚ, ਔਰ ਹੁਣ ਕਹਿੰਦੇ ਆ ਹੁਣ ਭਗਵਾਨ ਰਾਮ ਦੇ ਨਾਮ ਤੇ ਵੋਟ ਮੰਗਦੇ ਆ। ਉਹ ਯਾਰ, ਅਸੀਂ ਵੀ ਰਾਮ ਨੂੰ ਪੂਜਦੇ ਆ ਆਪਣੇ ਬਚਪਨ ਤੋਂ, ਪਰ ਅਸੀਂ ਇਸ ਤਰੀਕੇ ਦਾ ਪ੍ਰਚਾਰ ਨਹੀਂ ਕਰਦੇ ਰਾਜਨੀਤੀ।
ਦੇਖੋ, ਮੈਂ 2008-9 ਦੇ ਵਿੱਚ ਪਹਿਲੀ ਜਦੋਂ ਚੋਣ ਹੋਈ ਸੀ, ਇੱਥੋਂ ਰਵਨੀਤ ਬਿੱਟੂ ਜੀ ਲੜੇ ਸੀ, ਉਦੋਂ ਦਾ ਮੈਂ ਇਸ ਹਲਕੇ ਨੂੰ, ਲੋਕ ਸਭਾ ਨੂੰ ਦੇਖ ਰਿਹਾ। ਅੰਬਿਕਾ ਸੋਨੀ ਜੀ ਲੜੇ ਸੀ, ਹੋਰ ਸਾਰੇ ਲੀਡਰ ਲੜੇ। ਕਦੀ ਵੀ ਗੜ੍ਹਸ਼ੰਕਰ ਦੇ ਵਿੱਚ ਇੰਨੇ ਵੱਡੇ ਇਕੱਠ ਨਹੀਂ ਹੋਏ, ਚਾਹੇ ਤੁਸੀਂ ਇੰਡੀਵਿਜੂਅਲ ਕਹਿ ਲਓ ਕੈਂਡੀਡੇਟ ਦੇ। ਜਦੋਂ ਸਿੰਗਲਾ ਸਾਹਿਬ ਨੇ ਪਿੰਡ ਦੀਆਂ ਮੀਟਿੰਗਸ ਕੀਤੀਆਂ, ਉੱਥੇ ਇੰਨੇ ਵੱਡੇ ਵੱਡੇ ਇਕੱਠ, ਔਰ ਅੱਜ ਦਾ ਇਕੱਠ ਤੁਸੀਂ ਆਪ ਦੇਖ ਸਕਦੇ ਆ। ਇਹ ਸਬੂਤ ਆ ਕਿ ਇੱਕ ਤਾਂ ਇਹਨਾਂ ਦੀ ਛਵੀ ਜਿਹੜੀ ਆ ਡਿਵੈਲਪਮੈਂਟ ਵਾਲੀ ਆ, ਕੰਮ ਕਰਾਉਣ ਵਾਲੀ ਆ, ਲੋਕ ਉਹਨੂੰ ਪਸੰਦ ਕਰ ਰਹੇ ਆ, ਕਿਉਂਕਿ ਦੁਆਬੇ ਦੇ ਲੋਕ ਪੜ੍ਹੇ ਲਿਖੇ ਆ, ਲਿਟਰੇਸੀ ਰੇਟ ਇੱਥੇ ਬਹੁਤ ਆ। ਇੱਥੇ ਕੰਮ ਨੂੰ ਤਰਜੀਹ ਜਾਂਦੀ, ਗੱਪਾਂ ਨੂੰ ਅਤੇ ਘੁਰਕੀਆਂ ਨੂੰ ਨਹੀਂ। ਦੂਜੀ, ਮੋਦੀ ਦੀ ਸਰਕਾਰ ਤੋਂ ਤਾਂ ਦੁਖੀ ਸੀ, ਇੱਥੇ ਝਾੜੂ ਵਾਲਿਆਂ ਨੇ ਲੋਕਾਂ ਨੂੰ ਥ੍ਰੈਟ ਕਰਕੇ, ਡਰਾ ਡਰਾ ਕੇ ਇੰਨਾ ਪਰੇਸ਼ਾਨ ਕਰ ਲਿਆ ਕਿ ਲੋਕ ਮੈਨੂੰ ਲੱਗਦਾ ਝਾੜੂ ਨੂੰ ਤੀਜੇ ਨੰਬਰ 'ਤੇ।